ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬ ਅਤੇ ਹਰਿਆਣੇ ਦੇ ਵਿੱਚ ਬਾਸਮਤੀ ਦੇ ਰੇਟ ਦੇ ਨਾਲ ਸੰਬੰਧਿਤ। ਬਾਸਮਤੀ ਦੇ ਰੇਟ ਦੇ ਵਿੱਚ ਜੋ ਕਿ ਤੇਜ਼ੀ ਆਈ ਹੈ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਪੰਜਾਬ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਮੰਡੀ ਦੇ ਵਿੱਚ, ਤਾਂ ਇੱਥੇ ਜੋ ਕਿ 1509 ਦਾ ਰੇਟ 2400 ਤੋਂ ਲੈ ਕੇ 2900 ਪਲੱਸ ਦੇ ਲਗਭਗ ਰਿਹਾ ਲੰਘੇ ਦਿਨੀਂ। ਇਸ ਤੋਂ ਇਲਾਵਾ ਸ੍ਰੀ ਤਰਨਤਾਰਨ ਸਾਹਿਬ ਦੇ ਵਿੱਚ 1509 ਦਾ ਰੇਟ 2400 ਤੋਂ ਲੈ ਕੇ 2900 ਰੁਪਏ ਪਲੱਸ ਰਿਹਾ, ਜਦ ਕਿ ਸਮਾਣਾ ਮੰਡੀ ਵਿੱਚ 1509 ਦਾ ਰੇਟ 2600 ਤੋਂ ਲੈ ਕੇ 2695। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਸੰਗਰੂਰ ਮੰਡੀ ਦੀ, ਤਾਂ ਇੱਥੇ ਸਭ ਤੋਂ ਤੇਜ਼ ਜੋ ਕਿ ਬਾਸਮਤੀ ਦਾ ਰੇਟ ਸਭ ਤੋਂ ਤੇਜ਼ ਰਿਹਾ 2700 ਤੋਂ ਲੈ ਕੇ 3000 ਰੁਪਏ। ਬਟਾਲਾ ਮੰਡੀ ਦੇ ਵਿੱਚ 1509 ਦਾ ਰੇਟ ਜੋ ਕਿ 2400 ਤੋਂ ਲੈ ਕੇ 3000 ਰੁਪਏ, ਇੱਥੇ ਵੀ 3000 ਤੇ ਜੋ ਕਿ ਬਾਸਮਤੀ ਦਾ ਰੇਟ ਪਹੁੰਚਿਆ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਹਰਿਆਣੇ ਦੀਆਂ ਕੁਝ ਮੰਡੀਆਂ ਦੇ ਵਿੱਚ, ਜਿਵੇਂ ਕਿ ਕੁਰੂਕਸ਼ੇਤਰ ਵਿੱਚ 2700 ਤੋਂ ਲੈ ਕੇ 2900 ਪਲੱਸ, ਸੋਨੀਪਤ ਹਰਿਆਣਾ ਵਿੱਚ 1509 ਦਾ ਰੇਟ 2800 ਦੇ ਲਗਭਗ, ਲਾਡਵਾ ਮੰਡੀ ਵਿੱਚ 2900 ਦੇ ਲਗਭਗ, ਤਰਾਵੜੀ ਮੰਡੀ ਵਿੱਚ 2800 ਦੇ ਲਗਭਗ, ਰਤੀਆ ਮੰਡੀ ਵਿੱਚ ਵੀ ਜੋ ਕਿ 1509 ਦਾ ਰੇਟ 2800 ਦੇ ਲਗਭਗ ਰਿਹਾ, ਜਦਕਿ ਟੋਹਾਣਾ ਮੰਡੀ ਵਿੱਚ 1509 ਦਾ ਰੇਟ 2900 ਰੁਪਏ ਦੇ ਲਗਭਗ ਰਿਹਾ। ਸੋ ਦੋਸਤੋ, ਇਹ ਸੀ ਜਾਣਕਾਰੀ ਪੰਜਾਬ ਅਤੇ ਹਰਿਆਣੇ ਦੀਆਂ ਕੁਝ ਮੰਡੀਆਂ ਦੇ ਵਿੱਚ ਜੋ ਕਿ ਬਾਸਮਤੀ ਰੇਟ ਤੇ ਸੰਬੰਧਿਤ ਜੋ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ। ਸੋ ਮਿਲਾਂਗੇ ਅਗਲੀ ਵੀਡੀਓ ਵਿੱਚ ਫਿਰ ਤੋਂ ਤਾਜ਼ਾ ਅਪਡੇਟ ਲੈ ਕੇ ਬਾਸਮਤੀ ਦੇ ਰੇਟ ਦੇ ਨਾਲ ਸੰਬੰਧਿਤ। ਤਦ ਤੱਕ ਲਈ ਧੰਨਵਾਦ ਜੀ।